ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਇੱਕ ਨਾ ਬਾਈ ਹੁਣ ਬਹੁਤ ਪੁੱਛ ਰਹੇ ਨੇ ਵੀ ਬਾਈ ਹੁਣ ਠੰਡ 'ਚ ਮੱਝਾਂ ਦੁੱਧ ਬਹੁਤ ਘੱਟ ਗਈਆਂ, ਵੀ ਹੁਣ ਠੰਡ 'ਚ ਦੁੱਧ ਕਿਵੇਂ ਵਧਾਈਏ? ਇਹ ਬਾਈ ਲੋਹੜੀ ਤੱਕ ਪਸ਼ੂ ਨਾ ਹੁਣ ਜਿੰਨਾ ਟਾਈਮ ਇਹ ਠੰਡ ਚੱਲਣੀ ਆ ਹੁਣ ਲੋਹੜੀ ਤੱਕ ਪੰਦਰਾਂ ਵੀਹ ਦਿਨ, ਨਾ ਤਾਂ ਤਾਜ਼ਾ ਪਸ਼ੂ ਹੁਣ ਦੁੱਧ ਚੱਲਦਾ, ਚਾਹੇ ਜ਼ੋਰ ਲਾ ਲਓ ਤੁਸੀਂ, ਨਹੀਂ ਪਸ਼ੂ ਦੁੱਧ 'ਤੇ ਆਉਂਦਾ। ਜਦੋਂ ਤੱਕ ਹੁਣ ਮੌਸਮ ਨਹੀਂ ਸਾਫ਼ ਹੁੰਦਾ, ਧੁੱਪ ਨਹੀਂ ਨਿਕਲਦੀ, ਮੌਸਮ ਖੁੱਲ੍ਹਦਾ ਨਹੀਂ, ਉਦੋਂ ਤੱਕ ਆਪਣੇ ਪਸ਼ੂ ਹੁਣ ਨਹੀਂ ਓਨਾ ਦੁੱਧ ਕਰਦੇ। ਜਿੰਨਾ ਕੁ ਹੁਣ ਉਹਨਾਂ ਦੀ ਕੰਪੈਸਿਟੀ ਹੈ ਉਨਾ ਕੁ ਨੋਰਮਲ ਦੁੱਧ ਦੇਣਗੇ, ਕਿਉਂਕਿ ਹੁਣ ਇੱਕ ਤਾਂ ਪਸ਼ੂ ਖੁੱਲ੍ਹ ਕੇ ਪਾਣੀ ਨਹੀਂ ਪੀਂਦਾ, ਇੱਕ ਖੁੱਲ੍ਹ ਕੇ ਪਸ਼ੂ ਨੂੰ ਧੁੱਪ ਧੱਪ ਨਹੀਂ ਮਿਲਦੀ, ਖਾਣਾ ਪੀਣਾ ਨਹੀਂ ਓਨਾ ਖੁੱਲ੍ਹ ਕੇ ਖਾਂਦਾ, ਬਹੁਤ ਚੀਜ਼ਾਂ ਦੀ ਕਮੀ ਆ ਜਾਂਦੀ ਹੈ ਸਿਆਲ 'ਚ। ਕਿਉਂ ਪਸ਼ੂ ਨੂੰ ਧੁੱਪ ਵੀ ਬਹੁਤ ਜ਼ਰੂਰੀ ਹੈ, ਪਸ਼ੂ ਨੂੰ ਪਾਣੀ ਸਾਰਿਆਂ ਨਾਲੋਂ ਮੇਨ ਪਾਣੀ ਹੈ, ਜਿਹੜਾ ਕਿ ਪਾਣੀ ਤਾਜ਼ਾ ਹੁਣ ਮੱਝ ਨੂੰ ਪਿਆਉਣਾ ਬਹੁਤ ਲਾਜ਼ਮੀ ਹੁੰਦਾ, ਪਰ ਮੱਝ ਓਨਾ ਪਾਣੀ ਨਹੀਂ ਪੀਂਦੀ, ਗਾਂ ਚਾਹੇ ਮੱਝ ਹੈ ਓਨਾ ਪਾਣੀ ਨਹੀਂ ਪੀਂਦੀ, ਪਾਣੀ ਨਾਲ ਹੀ ਦੁੱਧ ਬਣਦਾ, ਸੱਤਰ ਪਰਸੈਂਟ ਪਾਣੀ ਤੋਂ ਦੁੱਧ ਬਣਦਾ, ਜਿਹਦੇ ਕਾਰਨ ਕਿ ਹੁਣ ਆਪਣੀਆਂ ਮੱਝਾਂ ਬਹੁਤ ਦੁੱਧ 'ਤੇ ਘੱਟ ਘੱਟ ਆ ਰਹੀਆਂ ਨੇ। ਤਾਜ਼ੀਆਂ ਮੱਝਾਂ ਤਾਂ ਹੁਣ ਕਦੇ ਵੀ ਦੁੱਧ 'ਤੇ ਬਹੁਤ ਘੱਟ ਆਉਣਗੀਆਂ। ਇਸ ਚੀਜ਼ ਦੀ ਮੇਰੀ ਤੁਸੀਂ ਚਾਹੇ ਗੌਰ ਵੀ ਕਰ ਲਿਓ, ਆਪਦਾ ਪਰਤਿਆ ਕੇ ਵੀ ਦੇਖ ਲਿਓ। ਜਿਹੜੀਆਂ ਮੱਝਾਂ ਤੁਹਾਡੀਆਂ ਦੁੱਧ ਦੇ ਪੀਕ ਲੈਵਲ 'ਤੇ ਚੱਲ ਵੀ ਰਹੀਆਂ ਨੇ, ਉਹ ਵੀ ਕਿਲੋ ਕਿਲੋ ਦੋ ਦੋ ਕਿਲੋ ਦੁੱਧ ਡਾਉਣਗੀਆਂ, ਵੱਧਦੀਆਂ ਨਹੀਂ, ਰੁਕਣਗੀਆਂ। ਤਾਂ ਇਹਨੂੰ ਤੁਸੀਂ ਕੀ ਕਰ ਸਕਦੇ ਹੋ, ਇੱਕ ਤਾਂ ਬਾਈ ਗੁੜ, ਅੱਧੀ ਕਿਲੋ ਗੁੜ ਡੇਲੀ ਚਾਲੂ ਕਰ ਦਿਓ। ਜਿਹੜੀਆਂ ਗੱਭਣ ਨਹੀਂ ਹੈਗੀਆਂ ਮੈਸਾਂ, ਤਾਜ਼ੀਆਂ ਸੂਈਆਂ ਨੇ ਜਾਂ ਮਹੀਨੇ ਦੋ ਮਹੀਨਿਆਂ ਦੀਆਂ ਸੂਈਆਂ ਹੋਈਆਂ ਨੇ, ਗੱਭਣ ਨਹੀਂ ਕਰਾਈਆਂ, ਅੱਧੀ ਕਿਲੋ ਗੁੜ ਉਬਾਲ ਕੇ ਉਹਦੇ 'ਚ ਦੋ ਕਿਲੋ ਵੜੇਵਿਆਂ ਦੀ ਖਲ ਪਾ ਕੇ ਅੱਧੀ ਕਿਲੋ ਲੇਟੀ ਉਹਦੇ 'ਚ ਡੇਗ ਲਓ, ਜਾਂ ਤੁਸੀਂ ਜਿਹੜਾ ਦਾਣਾ ਪਾਉਂਦੇ ਹੋ ਉਹ ਦਾਣਾ ਪਾ ਲਓ, ਗਿੱਲਾ ਨਾ ਪਾਓ, ਸੁੱਕਾ ਪਾਓ। ਮਤਲਬ ਇਹ ਚੀਜ਼ ਭੇ ਲਓ, ਇਹਨੂੰ ਗਿੱਲਾ ਹੋ ਵੀ ਗਿਆ ਤਾਂ ਦਾਣਾ ਇਹਦੇ 'ਚ ਪਾ ਕੇ ਸੁੱਕ ਬਰੂਲਾ ਕਰਕੇ ਅੱਧੀ ਕਿਲੋ ਡੇਲੀ ਦਾ ਗੁੜ ਸਟਾਰਟ ਕਰ ਦਿਓ। ਅਤੇ ਇੱਕ ਜਿਵੇਂ ਚਿੱਟਾ ਜੀਰਾ, ਛਿੱਟਾ ਮਿਸ਼ਰੀ, ਗੁੜ ਅਤੇ ਇਹ ਚੀਜ਼ਾਂ ਆਪਾਂ ਪਾ ਸਕਦੇ ਹਾਂ, ਕੈਲਸ਼ੀਅਮ ਵਗੈਰਾ ਹੁਣ ਪਾ ਸਕਦੇ ਹਾਂ। ਜਿਹਦੇ ਇੱਕ ਨੂਣ ਜ਼ਰੂਰ ਹੁਣ ਚਾਰੋ, ਨੂਣ ਨਾਲ ਪਾਣੀ ਵੱਧ ਪੀਣਗੇ ਪਸ਼ੂ, ਅਤੇ ਨੂਣ ਮੂਹਰੇ ਡਲੇ ਸਿੱਟ ਕੇ ਰੱਖੋ, ਗੁੜ ਜ਼ਰੂਰ ਪਾਓ। ਅਤੇ ਇੱਕ ਮੱਝ ਦੇ ਉੱਤੇ ਕੰਬਲ ਆਪਦੇ ਬਣਾ ਕੇ ਰੱਖੋ, ਜਿਹੜੇ ਆਪਣੇ ਕੰਬਲ ਹੁੰਦੇ ਨੇ, ਆਪਾਂ ਮੰਨ ਲਓ ਪੁਰਾਣੇ ਆਦੀ ਨੇ ਆਪਣੇ ਕੋਲੇ ਕੰਬਲ ਕੁੰਬਲ ਪਰ ਪੇਟੀਆਂ ਭਰੀਆਂ ਪਈਆਂ ਨੇ ਬੁੜੀਆਂ ਦੀਆਂ, ਉਹ ਕੰਬਲ ਮੱਝਾਂ ਦੇ ਉੱਪਰ ਜ਼ਰੂਰ ਬਣਾ ਕੇ ਪੂਰੀਆਂ ਉਹਨਾਂ ਦੇ ਢੱਕ ਕੇ ਆਲੇ ਦੁਆਲੇ ਤੋਂ ਬੰਨ੍ਹ ਕੇ ਅਤੇ ਉਹ ਰੱਖੋ। ਅਤੇ ਧੂਣੀ ਦੇਖ ਕੇ ਲਾਓ, ਕਈ ਵਾਰੀ ਧੂਣੀ ਨੁਕਸਾਨ ਵੀ ਕਰ ਦਿੰਦੀ ਆ। ਆਪਾਂ ਕਈ ਵਾਰੀ ਮੱਝਾਂ ਦੇ ਮਗਰਲੇ ਪਾਸੇ ਧੂਣੀ ਲਾ ਦਿੰਦੇ ਹਾਂ। ਮੇਰੇ ਮਿੱਤਰ ਦੇ ਡਰੋਲੀ ਕਈ ਸਾਲਾਂ ਦੀ ਗੱਲ ਹੈ, ਉਹਨੇ ਪਿੱਛੇ ਧੂਣੀ ਲਾ ਤੀ ਤਾਂ ਰਾਤ ਨੂੰ ਕਿਤੇ ਮੱਝ ਨੇ ਲੱਤ ਲੁੱਤ ਮਾਰ ਕੇ ਉਹ ਅੱਗ ਦਿੱਤੀ ਖੰਡਿਆ, ਉਹ ਹੌਲੀ ਹੌਲੀ ਲਵੇ ਤੂੜੀ ਦੀ ਸੁਹਾਤੀ, ਅੱਗ ਸੁਲਗਦੀ ਸੁਲਗਦੀ ਉਹਦੇ ਸਾਰੇ ਪਸ਼ੂ ਵਿੱਚ ਮੱਚ ਗਏ ਤੇ ਉਹ ਮੁੜ ਕੇ ਵਿਚਾਰਾ ਤਾਬ ਨਹੀਂ ਆਇਆ। ਵੀ ਜਿਹੜੀ ਧੂਣੀ ਲਾਉਂਦੇ ਹੋ ਥੋੜ੍ਹੀ ਜਿਹੀ ਗੌਰ ਨਾਲ, ਜੇ ਲਾਉਣੀ ਵੀ ਹੈ ਅਸਲ ਤਾਂ ਤੁਸੀਂ ਊਂ ਹੀ ਪਸ਼ੂ ਨੂੰ ਉੱਤੋਂ ਢੱਕ ਦਿਓ। ਠੰਡ ਪਸ਼ੂ ਨੂੰ ਕਦੋਂ ਲੱਗਦੀ ਹੈ? ਛਾਤੀ ਤੋਂ।
ਸੁੱਕ ਵਧੀਆ ਪਾ ਦਿਓ, ਪਰਾਲੀ ਜ਼ਰੂਰ ਰੱਖਿਆ ਕਰੋ। ਮੈਂ ਵੀ ਗਲਤੀ ਕਰ ਗਿਆ ਇਸ ਸਾਲ, ਪਰਾਲੀ ਨਹੀਂ ਲੱਤੀ। ਪਰਾਲੀ ਦੀ ਨਿੱਘ ਸਾਰਿਆਂ ਨਾਲੋਂ ਜ਼ਿਆਦਾ ਹੈ। ਮੱਝਾਂ ਥੱਲੇ ਸੁੱਕ ਹੋਵੇ ਤਾਂ ਪਰਾਲੀ ਦੀ ਹੋਵੇ। ਠੰਡ ਕਦੋਂ ਵੀ ਲੱਗਦੀ ਹੈ ਪਸ਼ੂ ਨੂੰ ਜਾਂ ਕੱਟਰੂ ਨੂੰ, ਛਾਤੀ ਤੋਂ ਲੱਗਦੀ ਹੈ। ਥੱਲੋਂ ਸੁੱਕਾ ਹੋਵੇ, ਉੱਤੋਂ ਪਸ਼ੂ ਹਜੇ ਇੰਨੀ ਠੰਡ ਨਹੀਂ ਮੰਨਦਾ ਜਿੰਨੀ ਪਸ਼ੂ ਛਾਤੀ ਤੋਂ ਠੰਡ ਮੰਨਦਾ। ਛਾਤੀ ਦੇ ਥੱਲੇ ਸੁੱਕ ਸੱਕ ਪਾ ਕੇ ਵਧੀਆ ਪਰਾਲੀ ਦੀ ਮੂਹਰਲੇ ਪਾਸੇ, ਮੰਗਰੋਂ ਮੁੰਗਰੋਂ ਕੋਈ ਚੱਕਰ ਨਹੀਂ। ਮੂਹਰਲਾ ਆਹ ਇੱਕ ਮੂਹਰੋਂ ਨਿੱਘ 'ਚ ਰਹਿਣੀ ਚਾਹੀਦੀ ਹੈ ਪਸ਼ੂ ਦੀ, ਉੱਤੋਂ ਢਕਿਆ ਹੋਣਾ ਚਾਹੀਦਾ। ਗੁੜ ਅੱਧੀ ਕਿਲੋ ਡੇਲੀ ਦੇ ਵੜੇਵਿਆਂ ਦੀ ਖਲ ਜ਼ਰੂਰ ਚਾਰੋ ਅਤੇ ਹਲਦੀ, ਨੂਣ, ਇਹ ਚੀਜ਼ਾਂ ਜ਼ਰੂਰ ਰੱਖੋ, ਕਿਉਂਕਿ ਆਪਾਂ ਹੁਣ ਥੋੜ੍ਹਾ ਜਿਹਾ ਦਵਾਈਆਂ 'ਤੇ ਨਿਰਭਰ ਜ਼ਿਆਦਾ ਹੋ ਗਏ। ਦਵਾਈਆਂ ਕੀਹ 'ਚੋਂ ਬਣਦੀਆਂ ਨੇ? ਇਹਨਾਂ ਚੀਜ਼ਾਂ 'ਚ। ਐਸੇ ਚੀਜ਼ਾਂ 'ਚੋਂ ਦਵਾਈਆਂ ਬਣਾ ਕੇ ਤੁਹਾਨੂੰ ਐਂਟੀਬਾਇਓਟਿਕ ਕਰਤਾ। ਇਸ ਕਰਕੇ ਤੁਸੀਂ ਆਹ ਚੀਜ਼ਾਂ ਦਾ ਖਿਆਲ ਰੱਖੋ। ਅਤੇ ਹੁਣ ਪਸ਼ੂ ਲੋਹੜੀ ਤੱਕ ਜੇ ਕੋਈ ਲੈਂਦਾ ਵੀ ਹੈ ਤਾਂ ਰੁਕ ਜਾਓ। ਲੋਹੜੀ ਤੋਂ ਜਦੋਂ ਦਿਨ ਖੁੱਲ੍ਹ ਗਏ, ਧੁੱਪ ਧੱਪ ਚੜ੍ਹ ਗਈ, ਉਦੋਂ ਬਾਅਦ ਪਸ਼ੂ ਲਿਓ ਤੁਸੀਂ। ਹੁਣ ਓਨਾ ਟਾਈਮ ਪਸ਼ੂਆਂ ਦਾ ਕੰਮ ਲੈਣ ਵਾਲਾ ਹਜੇ ਰੁਕ ਜਾਓ, ਜੇ ਕੋਈ ਲੈਣਾ ਵੀ ਚਾਹੁੰਦਾ। ਹੁਣ ਅਸੀਂ ਵੀ ਪਸ਼ੂ ਹੁਣ ਰੋਕ ਰੱਖਿਆ ਕੰਮ, ਬਸ ਦੋ ਚਾਰ ਮੱਝਾਂ ਨੇ ਵੇਚਣ ਵਾਲੀਆਂ, ਉਹ ਹੁਣ ਬਾਅਦ 'ਚੋਂ ਲੋਹੜੀ ਤੋਂ ਬਾਅਦ ਧੁੱਪ ਨਿਕਲਣ ਲੱਗ ਗਈ, ਜਦੋਂ ਦਿਨ ਪੂਰੇ ਖੁੱਲ੍ਹ ਗਏ, ਫਿਰ ਲਿਆਉਣਾ ਸ਼ੁਰੂ ਕਰਾਂਗੇ, ਕਿਉਂਕਿ ਹੁਣ ਮੱਝਾਂ ਦੁੱਧ ਨਹੀਂ ਓਨਾ ਕਰਦੀਆਂ, ਤਾਂ ਕਿ ਆਪਣੇ ਜਿਹੜੇ ਨਾਲ ਗਾਹਕ ਜੁੜੇ ਨੇ ਜਾਂ ਜਿਹੜੇ ਆਪਣੇ ਤੋਂ ਮੱਝਾਂ ਖਰੀਦਣਾ ਚਾਹੁੰਦੇ ਨੇ, ਉਹਨਾਂ ਦਾ ਵੀ ਨੁਕਸਾਨ ਨਾ ਹੋਵੇ, ਕਿਉਂ ਪੈਸਾ ਲਾ ਕੇ ਅਗਲੇ ਦੇ ਕੰਮ ਆਵੇ। ਆਪਾਂ ਨਹੀਂ ਕਹਿੰਦੇ ਆਪਾਂ ਆਪਦੇ ਦੋ ਰੁਪਈਆਂ ਦੇ ਲਾਲਚ ਖਾਤਰ ਕਿਸੇ ਦਾ ਨੁਕਸਾਨ ਕਰਾਈਏ। ਇਸ ਕਰਕੇ ਆਪਾਂ ਹੁਣ ਦਸ ਦਿਨ ਲੋਹੜੀ ਤੱਕ ਕੰਮ ਰੋਕਤਾ। ਦਸ ਬਾਰਾਂ ਤਰੀਕ ਤੱਕ ਆਪਾਂ ਜਿੰਨਾ ਟਾਈਮ ਧੁੱਪ ਨਹੀਂ ਨਿਕਲਦੀ, ਦਿਨ ਸਾਫ਼ ਨਹੀਂ ਹੁੰਦੇ, ਓਨਾ ਟਾਈਮ ਪਸ਼ੂ ਦਾ ਕੰਮ ਰੋਕਤਾ। ਅਤੇ ਪੰਜ ਚਾਰ ਝੋਟੀਆਂ ਖੜ੍ਹੀਆਂ ਨੇ, ਜੇ ਕਿਸੇ ਦਾ ਚਲੋ ਦੁੱਧ ਦਾ ਨਹੀਂ ਬਾਜਾ ਵੱਜ ਰਿਹਾ ਘਰੇ ਚਾਹ ਪਾਣੀ ਤੋਂ ਘੱਟ ਦੁੱਧ ਨਾਲ, ਉਹਨੂੰ ਐ ਵੀ ਮੈਨੂੰ ਕੋਈ ਲਾਲਚ ਨਹੀਂ ਵੱਧ ਦੁੱਧ ਦਾ, ਤਾਂ ਉਹ ਲਿਜਾ ਸਕਦਾ। ਨਹੀਂ ਡੇਅਰੀਆਂ ਵਾਲੇ, ਜੋ ਡੇਅਰੀਆਂ 'ਚ ਦੁੱਧ ਪਾਉਣ ਵਾਲੇ ਨੇ ਜਾਂ ਦੁੱਧ ਦਾ ਕੰਮ ਕਰਨ ਵਾਲੇ, ਤਾਂ ਲੋਹੜੀ ਤੱਕ ਰੁਕ ਜਾਓ ਤਾਂ ਚੰਗੀ ਗੱਲ ਹੈ। ਇਹੀ ਮੇਰਾ ਸੁਝਾਅ ਹੈ ਬਾਈ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਤਾਂ ਕਿ ਹੋਰ ਬਾਈਆਂ ਦੇ ਕੰਮ ਆ ਸਕਣ।